ਅਮੁੱਲ ਗੁਣ ਅਮੁੱਲ ਵਪਾਰ। ਅਮੁੱਲ ਰਹਿਤ ਗੁਣ ਤੇ ਮੁੱਲ ਰਹਿਤ ਵਪਾਰ ਹਨ। ਅਮੁੱਲ ਵਪਾਰੀਐ ਅਮੁੱਲ ਭੰਡਾਰ। ਅਮੋਲਕ ਵਪਾਰੀ ਤੇ ਅਮੋਲਕ ਖ਼ਜ਼ਾਨੇ ਹਨ। ਅਮੁੱਲ ਆਵੇ ਅਮੁੱਲ ਲੈ ਜਾਏ। ਅਮੋਲਕ ਆਉਂਦੇ ਤੇ ਅਮੋਲਕ ਲੈ ਜਾਂਦੇ ਹਨ। ਅਮੁੱਲ ਭਈ ਅਮੁੱਲ ਸਮਾਏ। ਅਮੋਲਕ ਪ੍ਰੇਮ ਹੈ, ਅਮੋਲਕ ਉਸ ਵਿੱਚ ਸਮਾਉਂਦੇ ਹਨ। ਅਮੁੱਲ ਧਰਮ ਅਮੁੱਲ ਦੀਬਾਣ। ਅਮੋਲਕ ਨਿਆਂ ਤੇ ਅਮੋਲਕ ਦਰਬਾਰ ਹੈ। ਅਮੁੱਲ ਤੁਲ ਅਮੁੱਲ ਪਰਵਾਣ। ਅਮੋਲਕ ਤੱਕੜੀ ਤੇ ਅਮੋਲਕ ਵੱਟੇ ਹਨ। ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ। ਅਮੋਲਕ ਬਖਸ਼ੀਸ਼ ਤੇ ਅਮੋਲਕ ਨਿਸ਼ਾਨ ਹਨ। ਅਮੁੱਲ ਕਰਮ ਅਮੁੱਲ ਫੁਰਮਾਨ। ਅਮੋਲਕ ਮਿਹਰ ਤੇ ਅਮੋਲਕ ਹੁਕਮ ਹਨ। ਅਮੁੱਲੋ ਅਮੁੱਲ ਆਖਿਆ ਨ ਜਾਇ। ਅਮੋਲਕ ਤੋਂ ਅਮੋਲਕ ਹੈ, ਕਿਹਾ ਨਹੀਂ ਜਾ ਸਕਦਾ। ਆਖ ਆਖ ਰਹੇ ਲਿਵ ਲਾਇ। ਆਖ ਆਖ ਕੇ ਕਈ ਲਿਵ ਲਗਾ ਰਹੇ ਹਨ। ਆਖੇ ਵੇਦ ਪਾਠ ਪੁਰਾਣ। ਵੇਦਾਂ ਤੇ ਪੁਰਾਣਾਂ ਦੇ ਪਾਠ ਆਖ ਰਹੇ ਹਨ। ਆਖੇ ਪੜ੍ਹੇ ਕਰੇ ਵਖਿਆਣ। ਪੜ੍ਹੇ ਹੋਏ ਵਖਿਆਨ ਕਰਕੇ ਆਖ ਰਹੇ ਹਨ। ਆਖੇ ਬ੍ਰਹਮੇ ਆਖੇ ਇੰਦ। ਬ੍ਰਹਮਾ ਤੇ ਇੰਦਰ ਆਖ ਰਹੇ ਹਨ। ਆਖੇ ਗੋਪੀ ਤੇ ਗੋਵਿੰਦ। ਗੋਪੀਆਂ ਅਤੇ ਕ੍ਰਿਸ਼ਨ ਆਖ ਰਹੇ ਹਨ। ਆਖੇ ਈਸਰ ਆਖੇ ਸਿੱਧ। ਸ਼ਿਵ ਅਤੇ ਸਿੱਧ ਆਖ ਰਹੇ ਹਨ। ਆਖੇ ਕੇਤੇ ਕੀਤੇ ਬੁੱਧ। ਪੈਦਾ ਕੀਤੇ ਹੋਏ ਕਈ ਬੁੱਧ ਆਖ ਰਹੇ ਹਨ। ਆਖੇ ਦਾਨਵ ਆਖੇ ਦੇਵ। ਦੈਂਤ ਆਖਦੇ ਹਨ, ਦੇਵਤੇ ਆਖਦੇ ਹਨ। ਆਖੇ ਸੁਰ ਨਰ ਮੁਨਿ ਜਨ ਸੇਵ। ਸ਼੍ਰੇਸ਼ਠ ਪੁਰਸ਼, ਮੁਨੀ ਜਨ ਤੇ ਸੇਵਕ ਆਖ ਰਹੇ ਹਨ। ਕੇਤੇ ਆਖੇ ਆਖਣ ਪਾਏ। ਕਈ ਆਖ ਰਹੇ ਹਨ, ਕਈ ਆਖਣ ਨੂੰ ਪੈਂਦੇ ਹਨ। ਕੇਤੇ ਕਹਿ ਕਹਿ ਉਠ ਉਠ ਜਾਏ। ਕਈ ਆਖ ਆਖ ਉੱਠ ਉੱਠ ਕੇ ਤੁਰੇ ਜਾ ਰਹੇ ਹਨ। ਏਤੇ ਕੀਤੇ ਹੋਰ ਕਰੇ। ਜਿਤਨੇ ਅੱਗੇ ਕੀਤੇ ਹਨ, ਜੇ ਇੰਨੇ ਹੋਰ ਕਰ ਦੇਵੇ। ਤਾਂ ਆਖ ਨ ਸਕੇ ਕੇਈ ਕੇ। ਤਾਂ ਵੀ ਕੋਈ ਉਸਨੂੰ ਆਖ ਨਹੀਂ ਸਕਦਾ। ਜੇਵਡ ਆਪ ਤੇਵਡ ਹੋਏ। ਜਿੱਡਾ ਵੱਡਾ ਉਹ ਚਾਹਵੇ, ਓਡਾ ਵੱਡਾ ਹੋ ਜਾਂਦਾ ਹੈ। ਨਾਨਕ ਜਾਣੈ ਸਾਚਾ ਸੋਇ। ਇਹ ਉਹ ਸੱਚਾ ਆਪ ਹੀ ਜਾਣਦਾ ਹੈ। ਜੇ ਕੋ ਆਖੇ ਬੋਲ ਵਿਗਾੜ। ਜੇ ਕੋਈ ਹੋਰ ਬੜਬੋਲਾ ਕੁਝ ਆਖੇ। ਤਾਂ ਲਿਖੀਐ ਸਿਰ ਗਵਾਰਾ ਗਵਾਰ। ਤਾਂ ਉਸਨੂੰ ਮੂਰਖ ਦਾ ਵੱਡਾ ਮੂਰਖ ਲਿਖੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।